ਇਸ ਵੇਲੇ ਦੀ ਵੱਡੀ ਖਬਰ ਮੁਅੱਤਲ DIG Harchand Singh Bhullar ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਫਿਲਹਾਲ CBI ਦੇ ਵੱਲੋਂ ਹਰਚੰਦ ਸਿੰਘ ਭੁੱਲਰ ਦੇ ਉੱਤੇ ਕਾਰਵਾਈ ਕਰਦੇ ਹੋਏ ਰਿਸ਼ਵਤ ਮਾਮਲੇ ਦੇ ਵਿੱਚ ਰੰਗੇ ਹੱਥੀਂ ਕਾਬੂ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਹਰਚੰਦ ਸਿੰਘ ਭੁੱਲਰ ਨੂੰ ਸਸਪੈਂਡ ਕਰ ਦਿੱਤਾ ਗਿਆ। ਇਸ ਸਭ ਦੇ ਦਰਮਿਆਨ ਦੇਖਿਆ ਗਿਆ ਕਿ ਪਰਸੋਂ 7 ਦਿਨਾਂ ਬਾਅਦ CBI ਦੇ ਵੱਲੋਂ ਫਿਰ ਤੋਂ ਉਹਨਾਂ ਦੇ ਘਰ ਦੇ ਉੱਤੇ ਇੱਕ ਵਾਰੀ ਰੇਡ ਕੀਤੀ ਗਈ ਹੈ, ਜਿੱਥੇ 8 ਘੰਟੇ ਦੇ ਕਰੀਬ ਉਹਨਾਂ ਦੇ ਘਰ ਦੇ ਅੰਦਰ ਫਰੋਲਾ ਫਰਾਲੀ CBI ਦੇ ਵੱਲੋਂ ਕੀਤੀ ਗਈ ਹੈ ਤੇ ਨਾਲ ਦੀ ਨਾਲ ਪਰਿਵਾਰਕ ਮੈਂਬਰਾਂ ਦੇ ਬਿਆਨ ਵੀ ਦਰਜ ਕੀਤੇ ਗਏ ਨੇ। ਤੇ ਉੱਥੇ ਹੀ ਕੱਲ੍ਹ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕੱਲ੍ਹ ਮਾਛੀਵਾੜਾ ਤੇ ਸਮਰਾਲਾ ਦੇ ਵਿੱਚ ਜਿਹੜਾ ਉਹਨਾਂ ਦੇ ਫਾਰਮ ਹਾਊਸਾਂ ਦੇ ਉੱਤੇ ਵੀ ਰੇਡ CBI ਦੇ ਵੱਲੋਂ ਕੀਤੀ ਗਈ ਹੈ ਤੇ ਇੱਕ ਇੱਕ ਕਰਕੇ ਹੁਣ ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਿਲਾਂ ਦੇ ਵਿੱਚ ਵਾਧਾ ਹੁੰਦਾ ਦਿਖਾਈ ਦੇ ਰਿਹਾ ਹੈ, ਜਿੱਥੇ ਹੁਣ ED ਵੀ ਇਸ ਮਾਮਲੇ ਦੇ ਵਿੱਚ ਕਿਸੇ ਸਮੇਂ ਐਂਟਰੀ ਲੈ ਸਕਦੀ ਹੈ। ਪਰ ਇਸ ਸਭ ਦੇ ਦਰਮਿਆਨ ਹੁਣ ਜੋ ਪਿਛਲੇ ਦਿਨਾਂ ਦੇ ਵਿੱਚ HDFC bank ਦੇ ਅੰਦਰ ਲਾਕਰ ਖੋਲ੍ਹੇ ਗਏ ਸੀ, ਤਾਂ ਉਸ ਦੇ ਵਿੱਚੋਂ ਵੀ ਜੋ ਹੁਣ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ 50 ਦੇ ਕਰੀਬ ਫਲੈਟਸ ਦੇ ਕਾਗਜ਼ ਜਿਹੜਾ ਨੇ ਬਰਾਮਦ ਹੋਏ ਨੇ, ਜਿਹੜੇ ਰੈਂਟ ਤੇ ਦਿੱਤੇ ਗਏ ਸੀ ਤੇ ਉਹਨਾਂ ਦੇ ਰੈਂਟ ਦਾ ਲੇਖਾ ਜੋਖਾ ਹਰਚਰਨ ਸਿੰਘ ਭੁੱਲਰ ਦੇ ਧਰਮ ਪਤਨੀ ਕਰਦੇ ਸਨ। ਪਰ ਹੁਣ ਇਸ ਸਭ ਦੇ ਦਰਮਿਆਨ ਜੋ ਬੇਨਾਮੀ ਪ੍ਰਾਪਰਟੀ ਬਰਾਮਦ ਕੀਤੀ ਗਈ ਹੈ, ਤਾਂ ਹੁਣ ਉਸ ਦੀ ਵੀ ਜਾਂਚ ਦੇ ਵਿੱਚ CBI ਜੁਟ ਚੁੱਕੀ ਹੈ। ਜੀ ਹਾਂ, ਤਾਂ ਠੀਕ ਸੁਣਿਆ ਤੁਸੀਂ, ਤਾਂ ਹੁਣ ਬੇਨਾਮੀ ਜਾਇਦਾਦ ਜੋ ਹਰਚਰਨ ਸਿੰਘ ਭੁੱਲਰ ਦੇ ਘਰੋਂ ਕਾਗਜ਼ ਬਰਾਮਦ ਹੋਏ ਨੇ, ਉਹਨਾਂ ਦੀ ਵੀ ਜਾਂਚ ਦੇ ਵਿੱਚ ਹੁਣ CBI ਜੁੜ ਚੁੱਕੀ ਹੈ। CBI ਦੇ ਵੱਲੋਂ ਤਹਿਸੀਲਦਾਰ ਦਫ਼ਤਰਾਂ ਤੋਂ ਜਿਹੜਾ ਹੈ ਹੁਣ ਰਿਕਾਰਡ ਮੰਗਾਏ ਗਏ ਨੇ ਕਿ ਜੋ ਵੀ ਉਸ ਪ੍ਰਾਪਰਟੀ ਦੇ ਨਾਲ ਰਿਲੇਟਡ ਰਿਕਾਰਡਸ ਨੇ ਉਹ ਜਲਦ ਤੋਂ ਜਲਦ CBI ਦੇ ਹੈਂਡਓਵਰ ਕੀਤੇ ਜਾਣ, ਤਾਂ ਕਿ ਉਸ ਦੇ ਉੱਤੇ ਵੀ ਜਿਹੜਾ ਹੈ ਕਾਰਵਾਈ ਕੀਤੀ ਜਾ ਸਕੇ। ਤਾਂ ਪਿਛਲੇ ਦਿਨੀ ਜੋ ਚੰਡੀਗੜ੍ਹ ਦੀ HDFC bank ਦਾ ਲੋਕਰ ਖੁੱਲਿਆ ਸੀ, ਤਾਂ ਉਸ ਦੇ ਵਿੱਚੋਂ ਵੀ 50 ਦੇ ਕਰੀਬ ਫਲੈਟਸ ਦੇ ਕਾਗਜ਼ ਜਿਹੜਾ ਨੇ ਜੋ ਸੂਤਰ ਦੱਸ ਰਹੇ ਨੇ ਕਿ ਨਿਕਲੇ ਸੀ, ਜਿਹੜੇ ਫਲੈਟ ਜਿਹੜਾ ਨੇ ਰੈਂਟ ਤੇ ਚੜਾਏ ਗਏ ਸੀ। ਤਾਂ ਕੁੱਲ ਮਿਲਾ ਕੇ ਹੁਣ ਗੱਲ ਕਰੀਏ ਤਾਂ ਮੁਸ਼ਕਿਲਾਂ ਦੇ ਵਿੱਚ ਵਾਧਾ ਜਿਹੜਾ ਹਰਚਰਨ ਸਿੰਘ ਭੁੱਲਰ ਦੇ ਹੁੰਦਾ ਦਿਖਾਈ ਦੇ ਰਿਹਾ ਹੈ। ਤਾਂ ਬੇਨਾਮੀ ਜਾਇਦਾਦਾਂ ਦੀ ਜਾਂਚ ਦੇ ਵਿੱਚ ਵੀ CBI ਜੁਟੀ ਹੋਈ ਹੈ। ਬਕਾਇਦਾ ਜਿਹੜੀ ਇੱਕ ਟੀਮ ਹੈ ਉਹ CBI ਨੇ ਸਿਰਫ ਕਾਗਜ਼ ਪੱਤਰ ਇਕੱਠੇ ਕਰਨ ਦੇ ਉੱਤੇ ਲਗਾਈ ਗਈ ਹੈ, ਜੋ ਪ੍ਰਾਪਰਟੀ ਦੇ ਕਾਗਜ਼ਾਂ ਦੀ ਜਾਂਚ ਕਰ ਰਹੀ ਹੈ ਜੋ ਭੁੱਲਰ ਦੇ ਕੋਲੋਂ ਮਿਲੇ ਸਨ। ਇਸ ਤੋਂ ਇਲਾਵਾ ਪਰ ਉਹ ਜ਼ਮੀਨਾਂ ਜਿਹੜੀਆਂ ਨੇ DIG ਭੁੱਲਰ ਦੇ ਨਾਮ ਤੇ ਨਹੀਂ ਹੈ ਤਾਂ ਬੇਨਾਮੀ ਜ਼ਮੀਨਾਂ ਨੇ, ਤਾਂ ਉਹ ਸਾਰਿਆਂ ਦੀ ਜਾਂਚ ਦੇ ਲਈ ਇੱਕ ਟੀਮ ਵੀ ਬਣਾ ਦਿੱਤੀ ਗਈ ਹੈ। ਤਾਂ ਹੁਣ ਰਜਿਸਟਰੀਆਂ ਵਗੈਰਾ ਜਿਹੜੀਆਂ ਨੇ ਉਹ ਸਾਰੀਆਂ ਚੈੱਕ ਕੀਤੀਆਂ ਜਾਣਗੀਆਂ। ਇਸ ਤੋਂ ਇਲਾਵਾ ਤੇ ਕਿਹੜੇ ਸ਼ਹਿਰ ਤੇ ਕਿੰਨੇ ਕਿੰਨੇ ਪਾਸੇ ਜਿਹੜੀ ਆ ਉਹਨਾਂ ਦੀ ਪ੍ਰਾਪਰਟੀ ਹੈ, ਤਾਂ ਸਾਰਾ ਹੁਣ ਇੱਕ ਖਰੜਾ ਜਿਹੜਾ ਤਿਆਰ ਕੀਤਾ ਜਾਏਗਾ, ਕਿਉਂਕਿ ਇਹ ਆਮਦਨ ਤੋਂ ਵੱਧ ਦਾ ਮਾਮਲਾ ਵੀ ਜਿਹੜਾ ਉਹ ਨਾਲ ਦੀ ਨਾਲ ਦਰਜ ਹੋਏਗਾ। ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ED ਵੀ ਹੁਣ ਇਸ ਮਾਮਲੇ ਦੇ ਵਿੱਚ ਸਰਗਰਮ ਹੁੰਦੀ ਦਿਖਾਈ ਦੇ ਰਹੀ ਹੈ, ਰਿਪੋਰਟ ਤਿਆਰ ਕਰ ਰਹੀ ਹੈ, ਕਿਉਂਕਿ ਜੋ ਫਲੈਟਸ ਵਗੈਰਾ ਬਰਾਮਦ ਹੋਏ ਨੇ ਉਹਨਾਂ ਦੇ ਵਿੱਚੋਂ ਕਈ ਫਲੈਟਸ ਜਿਹੜਾ ਦੁਬਈ ਦੇ ਵਿੱਚ ਵੀ ਨੇ ਤੇ ਇੱਕ ਫਲੈਟ ਕੈਨੇਡਾ ਦੇ ਵਿੱਚ ਹੋਣ ਦਾ ਵੀ ਦਾਅਵਾ ਜਿਹੜਾ ਉਹ CBI ਦੇ ਵੱਲੋਂ ਠੋਕਿਆ ਗਿਆ ਹੈ। ਤਾਂ ਹੁਣ ਇੱਕ ਇੱਕ ਕਰਕੇ ਜਦੋਂ ਮਾਮਲੇ ਵੱਧਦੇ ਰਹੇ ਨੇ, ਤਾਂ ਹੁਣ ਜਿੱਥੇ ਵਿਜੀਲੈਂਸ ਦਾ ਪਰਚਾ ਦਰਜ ਹੋਇਆ ਤੇ ਹੁਣ ਇਸ ਸਭ ਦੇ ਦਰਮਿਆਨ ED ਵੀ ਕਾਰਵਾਈ ਦੇ ਲਈ ਤਿਆਰ ਹੈ ਤੇ ਬੇਨਾਮੀ ਜਾਇਦਾਦ ਦੀ ਜਿਹੜੀ ਹੈ ਜਾਂਚ ਦੇ ਵਿੱਚ ਹੁਣ CBI ਦੇ ਵੱਲੋਂ ਇੱਕ ਖਾਸ ਕਮੇਟੀ ਬਣਾ ਦਿੱਤੀ ਗਈ ਹੈ। ਉਸ ਕਮੇਟੀ ਤੇ ਟੀਮ ਦਾ ਕੰਮ ਸਿਰਫ ਬੇਨਾਮੀ ਜਾਇਦਾਦ ਦੀ ਜਾਂਚ ਕਰਨਾ ਹੋਏਗਾ। ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ CBI ਦੇ ਵੱਲੋਂ ਤਹਿਸੀਲਦਾਰ ਦੇ ਦਫ਼ਤਰਾਂ ਤੋਂ ਵੀ ਜਿਹੜਾ ਰਿਕਾਰਡ ਉਹ ਖੰਗਾਲਣੇ ਸ਼ੁਰੂ ਕਰ ਦਿੱਤੇ ਗਏ ਨੇ ਤੇ ਰਿਕਾਰਡ ਮੰਗੇ ਗਏ ਨੇ CBI ਦੇ ਵੱਲੋਂ ਕਿ ਜਿਹੜੇ ਰਿਕਾਰਡ ਨੇ ਉਹ CBI ਨੂੰ ਹੈਂਡਓਵਰ ਕੀਤੇ ਜਾਣ ਤਾਂ ਕਿ ਅੱਗੇ ਜਿਹੜੀ ਹੈ ਜਾਂਚ ਉਹ ਹੋ ਸਕੇ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਸਾਰੀਆਂ ਪ੍ਰਾਪਰਟੀਆਂ ਦਾ ਪ੍ਰੈਮਾਈਸਿਸ ਹੋਏਗਾ। CBI ਦੇ ਵੱਲੋਂ 16 ਅਕਤੂਬਰ 2025 ਨੂੰ ਜਦੋਂ ਵੀਰਵਾਰ ਨੂੰ ਕਾਬੂ ਕੀਤਾ ਗਿਆ ਤਕਰੀਬਨ 9 ਘੰਟੇ ਤੱਕ ਜਿਹੜਾ ਹੈ ਉਹਨਾਂ ਦੇ ਘਰ 21 ਜਿਹੜਾ 40 ਸੈਕਟਰ ਦੇ ਵਿੱਚ ਘਰ ਹੈ ਉੱਥੇ 21 ਘੰਟੇ ਤੱਕ ਰੇਡ ਕੀਤੀ ਗਈ ਸੀ, ਤਾਂ ਉੱਥੇ ਵੀ ਕਈ ਚੀਜ਼ਾਂ ਜਿਹੜੀਆਂ ਨੇ ਸਾਹਮਣੇ ਆਈਆਂ ਸੀ। ਤਾਂ ਹੁਣ ਜੋ 2 ਦਿਨ ਪਹਿਲਾਂ ਰੇਡ ਕੀਤੀ ਗਈ ਹੈ ਤਾਂ ਉਸ ਦੇ ਵਿੱਚ ਬੱਲਬ, ਏਸੀ ਵਗੈਰਾ ਵੀ ਤੇ ਗਮਲੇ ਵਗੈਰਾ ਵੀ ਜਿਹੜਾ ਨੇ ਉਹ ਸਾਰਿਆਂ ਦਾ ਇੱਕ ਖਰੜਾ ਤਿਆਰ ਕੀਤਾ ਗਿਆ। ਤੇ ਹੁਣ ਜੋ ਖਬਰਾਂ ਆ ਰਹੀਆਂ ਨੇ ਕਿ CBI ਹੁਣ ਜਦੋਂ 14 ਦਿਨ ਦਾ ਰਿਮਾਂਡ ਖਤਮ ਹੋਏਗਾ, ਨਿਆਂਇਕ ਹਿਰਾਸਤ ਖਤਮ ਹੋਏਗੀ, ਤਾਂ ਉਦੋਂ ਰਿਮਾਂਡ ਦੀ ਡਿਮਾਂਡ ਕਰ ਸਕਦੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਗਿਆ ਜਿਸ ਤਰੀਕੇ ਦੇ ਨਾਲ CBI ਕੈਮਰੇ ਲੈ ਕੇ DIG ਭੁੱਲਰ ਦੇ ਘਰ ਗਈ ਹੈ ਤਾਂ ਪਰਿਵਾਰ ਦੇ ਬਿਆਨ ਜਿਹੜਾ ਬਕਾਇਦਾ ਵੀਡੀਓ ਕਾਨਫਰੈਂਸਿੰਗ ਰਾਹੀਂ ਵੀ ਰਿਕਾਰਡ ਕੀਤੇ ਗਏ ਨੇ ਤੇ ਕਲਮਬੱਧ ਵੀ ਕੀਤੇ ਗਏ ਨੇ। ਤੇ ਹੁਣ DIG ਭੁੱਲਰ ਦੇ ਬਿਆਨ ਲੈਣਾ ਬਾਕੀ ਨੇ ਤੇ ਉਹ ਬਿਆਨਾਂ ਦੇ ਲਈ ਹੁਣ CBI remand ਵੀ ਲੈ ਸਕਦੀ ਹੈ, ਪਰ ਬੇਨਾਮੀ ਜਿਹੜੀਆਂ ਜਾਇਦਾਦਾਂ ਨੇ ਉਹਦਾ ਆਕਲਨ ਕਰਨ ਤੋਂ ਬਾਅਦ, ਸਾਰੇ ਰਿਕਾਰਡ ਖੰਗਾਲਣ ਤੋਂ ਬਾਅਦ। ਤੇ CBI ਨੇ ਇੱਥੇ ਵੀ ਸਪਸ਼ਟ ਕੀਤਾ ਹੈ ਕਿ ਜਿਹੜੇ ਲੋਕ ਜਿਨ੍ਹਾਂ ਦੇ ਵੱਲੋਂ ਜ਼ਮੀਨ ਵੇਚੀ ਗਈ ਹੋਏਗੀ ਜਾਂ ਜਿਨ੍ਹਾਂ ਦੇ ਨਾਮ ਤੇ ਉਹ ਜ਼ਮੀਨ ਹੋਏਗੀ ਤਾਂ ਕਿਸੇ ਨੂੰ ਵੀ ਬਖਸ਼ਿਆ ਜਿਹੜਾ ਉਹ ਨਹੀਂ ਜਾਏਗਾ। ਤਾਂ 7 ਬੰਦਿਆਂ ਦੀ ਇੱਕ ਸੂਚੀ ਇੱਕ ਜਿਹੜੀ ਹੈ CBI ਦੇ ਵੱਲੋਂ ਤਿਆਰ ਕੀਤੀ ਗਈ ਹੈ ਤੇ 21 ਬੰਦਿਆਂ ਦੀ ਸੂਚੀ ਦੂਸਰੀ ਵੀ ਤਿਆਰ ਕੀਤੀ ਗਈ ਹੈ ਜਿਨ੍ਹਾਂ ਤੋਂ ਪੁੱਛ ਪੜਤਾਲ ਜਿਹੜਾ ਹੈ ਇਸ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਹੋਣੀ ਹੈ।